Punjab vidhan sabha ਨੇ ਇੱਕ ਫੈਸਲਾ ਕੀਤਾ ਸੀ ਕਿ ਇਸ ਦਾਗੀ ਅਫਸਰ ਨੂੰ ਕਿਤੇ ਵੀ ਪਬਲਿਕ ਡੀਲਿੰਗ ਵਾਲੇ ਅਹੁਦੇ ਦੀ ਜ਼ਿੰਮੇਵਾਰੀ ਨਹੀਂ ਦਿੱਤੀ ਜਾਵੇ। ਅਸਲ ਦੇ ਵਿੱਚ ਕਾਂਗਰਸ ਪਾਰਟੀ ਦੀ ਵਿਧਾਇਕ ਤੇ ਸਾਬਕਾ ਮੰਤਰੀ ਨੇ ਸ਼ਿਕਾਇਤ ਕੀਤੀ ਸੀ ਕਿ ਜਿਹੜਾ ਉਸ ਇਲਾਕੇ ਦਾ ਸੰਬੰਧਿਤ BDPO ਹੈ, ਜਿਹੜਾ ਹਾਲਾਂਕਿ ਕਲਰਕ ਆ, ਕਲਰਕ ਨੂੰ ਮੌਜੂਦਾ ਸਰਕਾਰ ਨੇ BDPO ਲਗਾਇਆ ਸੀ ਤੇ ਫਿਰ ਇੱਕ ਚੁਣੇ ਹੋਏ ਨੁਮਾਇੰਦੇ ਦੇ ਨਾਲ ਉਹਨਾਂ ਨੇ ਜਿਹੜਾ ਵਿਹਾਰ ਆ ਸਹੀ ਤਰ੍ਹਾਂ ਪੇਸ਼ ਨਹੀਂ ਆਏ ਸੀ। ਮਾਮਲਾ ਵਿਧਾਨ ਸਭਾ ਦੀ ਪ੍ਰਿਵਿਲੇਜ ਕਮੇਟੀ 'ਚ ਪਹੁੰਚ ਜਾਂਦਾ ਹੈਗਾ, ਲੇਕਿਨ ਉਸ ਤੋਂ ਬਾਅਦ ਜਿਹੜੀ ਪ੍ਰਿਵਿਲੇਜ ਕਮੇਟੀ ਆ ਉਹ ਫੈਸਲਾ ਕਰਦੀ ਹੈ ਕਿ ਭਵਿੱਖ ਦੇ ਵਿੱਚ ਇਸ ਆਫੀਸਰ ਨੂੰ ਕਿਤੇ ਵੀ ਪਬਲਿਕ ਡੀਲਿੰਗ ਵਾਲੀ ਕੁਰਸੀ ਨਾ ਦਿੱਤੀ ਜਾਵੇ। ਉਸ ਤੋਂ ਬਾਅਦ ਸਰਕਾਰ ਨੂੰ ਚਿੱਠੀ ਕੱਢ ਦਿੱਤੀ ਜਾਂਦੀ ਹੈ ਔਰ ਸਰਕਾਰ ਉਸ ਫੈਸਲੇ ਤੇ ਮੋਹਰ ਵੀ ਲਗਾ ਦਿੰਦੀ ਹੈ। ਲੇਕਿਨ ਹੁਣ ਉਸ ਵਿਵਾਦਿਤ ਅਫਸਰ ਨੇ ਫਿਰ ਕਿਸੇ ਦੇ ਨਾਲ ਮਿਲੀ ਭੁਗਤ ਕਰਕੇ ਫਿਰ ਉਹ BDPO ਲੱਗ ਗਿਆ। ਹੈਰਾਨੀ ਦੀ ਗੱਲ ਹੈ ਕਿ ਪੰਜਾਬ ਵਿਧਾਨ ਸਭਾ ਦੀ ਜਿਹੜੀ ਪ੍ਰਿਵਿਲੇਜ ਕਮੇਟੀ ਹੈ, ਜਿਹਨੂੰ ਵਿਸ਼ੇਸ਼ ਅਧਿਕਾਰ ਕਮੇਟੀ ਕਹਿੰਦੇ ਜਾਂ ਮਰਿਆਦਾ ਕਮੇਟੀ ਕਹਿੰਦੇ ਨੇ, ਉਸ ਕਮੇਟੀ ਦੇ ਜਿਹੜੇ ਚੇਅਰਮੈਨ ਨੇ ਉਹ ਨੇ ਬਰਨਾਲਾ ਦੇ ਨਾਲ ਸੰਬੰਧ ਰੱਖਣ ਵਾਲੇ ਵਿਧਾਇਕ ਕੁਲਵੰਤ ਸਿੰਘ ਪੰਡੋਰੀ, ਤੇ ਕੁਲਵੰਤ ਸਿੰਘ ਪੰਡੋਰੀ ਦੇ ਜ਼ਿਲ੍ਹੇ ਦੇ ਵਿੱਚ ਹੀ ਉਹ BDPO ਲੱਗ ਗਏ ਨੇ। ਹੋ ਸਕਦਾ ਹੈ ਕਿ ਇਸ ਮਸਲੇ ਦੀ ਪੰਜਾਬ ਵਿਧਾਨ ਸਭਾ ਦੇ ਸਪੀਕਰ kultar singh sandhwan ਨੂੰ ਨਾ ਕੋਈ ਜਾਣਕਾਰੀ ਹੋਵੇ, ਹੋ ਸਕਦਾ ਹੈ ਕਿ ਵਿਸ਼ੇਸ਼ ਅਧਿਕਾਰ ਕਮੇਟੀ ਦੇ ਚੇਅਰਮੈਨ MLA Kulwant Singh Pandori ਕੋਲ ਨਾ ਹੋਵੇ। ਲੇਕਿਨ ਸਵਾਲ ਹੈ ਕਿ ਜਿਹੜਾ ਫੈਸਲਾ ਵੀ ਉਸ ਆਫੀਸਰ ਨੂੰ ਨਾ ਕਿਤੇ ਜ਼ਿੰਮੇਵਾਰੀ ਵਾਲੀ ਪੋਸਟ ਦਿੱਤੀ ਜਾਵੇ, ਫਿਰ ਉਹ ਕਿਵੇਂ ਪੇਂਡੂ ਪੰਚਾਇਤ ਤੇ ਵਿਕਾਸ ਵਿਭਾਗ ਉਹਨਾਂ ਨੂੰ ਫਿਰ ਇੱਕ ਕਲਰਕ ਨੂੰ BDPO ਲਗਾ ਜਾਂਦੇ ਨੇ। ਮਾਮਲਾ ਚਰਚਾ ਦੇ ਵਿੱਚ ਹੈ ਤੇ ਇਸ ਮਸਲੇ ਦੇ ਵਿੱਚ ਇੱਕ ਵਾਰ ਫਿਰ ਜਿਹੜੇ ਨੇ dinanagar ਤੋਂ ਕਾਂਗਰਸ ਪਾਰਟੀ ਦੀ ਵਿਧਾਇਕ ਅਤੇ ਸਾਬਕਾ ਵਜ਼ੀਰ aruna chaudhary ਨੇ ਪੇਂਡੂ ਵਿਕਾਸ ਵਿਭਾਗ ਨੂੰ ਸ਼ਿਕਾਇਤ ਦਿੱਤੀ ਆ। ਅਸਲ 'ਚ ਪੂਰਾ ਮਸਲਾ ਕੀ ਆ ਔਰ ਕਦੋਂ ਕਦੋਂ ਇਹਦੇ ਖਿਲਾਫ ਕਾਰਵਾਈ, ਉਹ ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਅਸਲ ਦੇ ਵਿੱਚ ਅਗਸਤ ਮਹੀਨੇ ਦੀ ਗੱਲ ਆ, 18 ਅਗਸਤ ਦੀ ਆ, 2023 ਦੇ ਵਿੱਚ dinanagar ਵਿਧਾਨ ਸਭਾ ਦੇ ਹਲਕੇ ਤੋਂ ਕਾਂਗਰਸ ਪਾਰਟੀ ਦੀ ਵਿਧਾਇਕ aruna chaudhary ਹੋਣਾਂ ਨੇ ਸ਼ਿਕਾਇਤ ਕੀਤੀ ਸੀ ਕਿ ਬਲਾਕ ਦਰੌਂਗਲਾ ਦੇ ਵਿੱਚ ਤੈਨਾਤ ਰਹੇ ਸੀਨੀਅਰ ਸਹਾਇਕ ਜਿਹੜਾ ਲੇਖਾ ਨੇ ਉਹਨੂੰ ਵਾਧੂ ਚਾਰਜ ਦੇ ਕੇ BDPO ਲਗਾਇਆ ਸੀ, ਜਿਹਦਾ ਨਾਮ ਸੀ heera singh. ਤੇ heera singh ਨੂੰ ਕਾਂਗਰਸ ਪਾਰਟੀ ਦੀ ਵਿਧਾਇਕ ਦੀ ਅਣਦੇਖੀ ਕਰਨੀ ਮਹਿੰਗੀ ਪਈ ਸੀ, ਕਿਉਂਕਿ ਉਸ ਨੂੰ ਬਾਅਦ ਚ ਵਿਧਾਨ ਸਭਾ ਦੀ ਪ੍ਰਿਵਿਲੇਜ ਕਮੇਟੀ 'ਚ ਗੱਲ ਪਹੁੰਚੀ ਹੈ ਤੇ ਫਿਰ ਪੇਂਡੂ ਵਿਕਾਸ ਤੇ ਪੰਚਾਇਤ ਵਿਭਾਗ ਨੇ ਉਹਨਾਂ ਨੂੰ ਬਦਲ ਕੇ ਵਿਧਾਨ ਸਭਾ ਦੀ ਸਿਫਾਰਸ਼ਾਂ ਲਾਗੂ ਕਰ ਦਿੱਤੀਆਂ। ਬਦਲ ਕੇ ਦਰਾਂਗਲਾ ਤੋਂ ਬਦਲ ਕੇ ਉਹਨਾਂ ਨੂੰ ਮੁੱਖ ਦਫ਼ਤਰ ਮੋਹਾਲੀ ਵਿੱਚ ਪੈਨਸ਼ਨ ਸ਼ਾਖਾ ਦੇ ਵਿੱਚ ਲਗਾ ਦਿੱਤਾ ਗਿਆ। ਇਸੇ ਦੇ ਨਾਲ ਹੀ ਆਦੇਸ਼ ਪਾਸ ਕੀਤੇ ਗਏ ਸੀ ਕਿ ਭਵਿੱਖ ਵਿੱਚ ਇਸ ਅਧਿਕਾਰੀ ਨੂੰ ਕਿਸੇ ਵੀ ਪਬਲਿਕ ਡੀਲਿੰਗ ਵਾਲੀ ਜਗ੍ਹਾ ਤੇ ਤੈਨਾਤ ਨਾ ਕੀਤਾ ਜਾਵੇ। ਇਹਨਾਂ ਦੀ ਤੈਨਾਤੀ ਤੇ ਰੋਕ ਲਗਾ ਦਿੱਤੀ ਗਈ ਸੀ। ਅਸਲ ਵਿੱਚ ਸਾਰੀ ਕਾਰਵਾਈ ਹਲਕਾ ਵਿਧਾਇਕ aruna chaudhary ਦੀ ਸ਼ਿਕਾਇਤ ਤੋਂ ਹੀ, ਜਿਨ੍ਹਾਂ ਨੇ ਫਿਰ BDPO ਦੇ ਅੜੀਅਲ ਰਵੱਈਏ ਦੇ ਖਿਲਾਫ ਜਿਹੜਾ ਵਾ ਵਿਧਾਨ ਸਭਾ ਦੀ ਪ੍ਰਿਵਿਲੇਜ ਕਮੇਟੀ ਨੂੰ ਮਾਮਲਾ ਸੌਂਪਿਆ ਸੀ।
ਉਦੋਂ ਮਸਲਾ ਉੱਠਿਆ ਸੀ ਕਿ ਵਿਧਾਇਕ ਵੱਲੋਂ ਬਲਾਕ ਸੰਮਤੀ ਦੋਰਾਂਗਲਾ ਦੇ ਚੇਅਰਮੈਨ ਨੂੰ ਹਲਕੇ ਦੇ ਕੁਝ ਮਸਲੇ ਵਿਚਾਰਨ ਲਈ ਇੱਕ ਸੰਮਤੀ ਦਫ਼ਤਰ ਵਿਖੇ ਇੱਕ ਮੀਟਿੰਗ ਬੁਲਾਉਣ ਲਈ ਆਖਿਆ ਸੀ, ਪਰ BDPO ਨੇ ਆਪਣੇ ਸਿਆਸੀ ਆਕਾਵਾਂ ਨੂੰ ਖੁਸ਼ ਕਰਨ ਲਈ, ਇਲਜ਼ਾਮ ਲੱਗੇ ਸੀ ਕਿ ਇਸ ਸੰਮਤੀ ਦੀ ਇਸ ਮੀਟਿੰਗ ਨੂੰ ਅਸਫਲ ਕਰਨ ਵਾਸਤੇ ਹਰ ਤਰ੍ਹਾਂ ਦੇ ਹੱਥਕੰਡੇ ਵਰਤੇ ਸੀ ਤੇ ਮੀਟਿੰਗ ਤੋਂ ਪਹਿਲਾਂ ਹੀ ਦਫ਼ਤਰ ਵਿੱਚ ਸੰਮਤੀ ਦੀ ਪ੍ਰੋਸੀਡਿੰਗ ਰਜਿਸਟਰ ਨੂੰ ਆਪਣੇ ਕਬਜ਼ੇ 'ਚ ਲੈ ਕੇ ਤਾਲਾ ਬੰਦ ਕਰ ਦਿੱਤਾ ਗਿਆ ਸੀ ਤੇ ਦਫ਼ਤਰ ਦੇ ਦੂਜੇ ਅਧਿਕਾਰੀਆਂ ਨੂੰ ਵੀ ਮੀਟਿੰਗ ਵਿੱਚ ਆਉਣ ਤੋਂ ਰੋਕ ਦਿੱਤਾ ਗਿਆ ਸੀ। ਜਦ ਮੀਟਿੰਗ ਵਿੱਚ ਵਿਧਾਇਕ, ਕਾਂਗਰਸ ਪਾਰਟੀ ਦੇ ਵਿਧਾਇਕ aruna chaudhary, ਫਿਰ ਸੰਮਤੀ ਦੇ ਚੇਅਰਮੈਨ ਤੇ ਹੋਰ ਮੈਂਬਰ ਸਾਹਿਬਾਨ ਹਾਜ਼ਰ ਹੋ ਕੇ ਗਏ ਤੇ ਉਹ ਲੰਮਾ ਸਮਾਂ ਇੰਤਜ਼ਾਰ ਕਰਦੇ ਰਹੇ। ਇਸ ਦੌਰਾਨ BDPO heera singh ਨੂੰ ਫੋਨ ਤੇ ਵੀ ਉਸ ਸਮੇਂ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ, ਪਰ ਉਹਨਾਂ ਨੇ ਕੋਈ ਜਵਾਬ ਨਹੀਂ ਦਿੱਤਾ। ਉਸ ਤੋਂ ਬਾਅਦ aruna chaudhary ਨੇ ਵਿਧਾਨ ਸਭਾ ਦੀ ਜਿਹੜੀ ਵਿਸ਼ੇਸ਼ਾਧਿਕਾਰ ਕਮੇਟੀ, ਪ੍ਰਿਵਿਲੇਜ ਕਮੇਟੀ, ਉਹਨੂੰ ਮਾਮਲਾ ਉਹਦੇ ਧਿਆਨ ਵਿੱਚ ਲਿਆਂਦਾ ਕਿ ਕਿਵੇਂ ਇੱਕ ਚੁਣੇ ਹੋਏ MLA ਦੀ ਕਿਸ ਤਰ੍ਹਾਂ ਕਦਰਾਂ ਕੀਮਤਾਂ ਨੂੰ ਢਾਹ ਲਾਉਂਦੇ ਹੋਏ ਕਿਵੇਂ ਅਧਿਕਾਰੀ ਮਨਮਰਜ਼ੀਆਂ ਕਰਦੇ ਨੇ। ਤੇ ਉਦੋਂ ਜਿਹੜੀ ਵਿਸ਼ੇਸ਼ ਅਧਿਕਾਰ ਕਮੇਟੀ ਆ, ਉਹਦੇ 'ਚ ਪਾਇਆ ਗਿਆ ਸੀ ਕਿ ਇਹ ਬਹੁਤ ਹੀ ਕੁਤਾਹੀ ਕੀਤੀ ਗਈ ਹੈ, ਜ਼ਿੰਮੇਵਾਰੀ ਤੋਂ ਭੱਜੇ ਨੇ, ਜ਼ਿੰਮੇਵਾਰੀ ਤੋਂ ਕੁਤਾਹੀ ਕੀਤੀ, ਇਸ ਕਰਕੇ ਇਹਨਾਂ ਨੇ ਇੱਕ ਚੁਣੇ ਹੋਏ ਨੁਮਾਇੰਦੇ ਦੇ ਵਿਸ਼ੇਸ਼ ਅਧਿਕਾਰਾਂ ਦਾ ਹਨਨ ਵੀ ਕੀਤਾ ਹੈਗਾ। ਹਾਲਾਂਕਿ ਇਸ ਤੋਂ ਪਹਿਲਾਂ ਡਿਪਟੀ ਕਮਿਸ਼ਨਰ ਗੁਰਦਾਸਪੁਰ ਨੂੰ ਵੀ ਸ਼ਿਕਾਇਤ ਕੀਤੀ ਸੀ, ਪਰ ਉਦੋਂ ਵੀ ਕਾਰਵਾਈ ਨਹੀਂ ਹੋਈ। ਲੇਕਿਨ ਬਾਅਦ 'ਚ ਜਦੋਂ ਮਾਮਲਾ ਵਿਧਾਨ ਸਭਾ ਦੀ ਵਿਸ਼ੇਸ਼ ਅਧਿਕਾਰ ਕਮੇਟੀ ਕੋਲ ਪਹੁੰਚਦਾ ਤੇ ਉਸ ਰਿਪੋਰਟ ਦੇ ਆਧਾਰ ਤੇ ਫਿਰ ਸਰਕਾਰ ਨੂੰ ਉਸ BDPO ਦੇ ਖਿਲਾਫ ਕਾਰਵਾਈ ਕਰਨੀ ਪਈ ਤੇ ਉਹਨਾਂ ਨੂੰ ਗੁਰਦਾਸਪੁਰ ਤੋਂ ਬਦਲ ਕੇ, ਦੋਰਾਂਗਲਾ ਬਲਾਕ ਤੋਂ ਬਦਲ ਕੇ ਮੋਹਾਲੀ ਦੇ ਪੈਨਸ਼ਨ ਸ਼ਾਖਾ ਵਿੱਚ ਤੈਨਾਤ ਕਰ ਦਿੱਤਾ ਗਿਆ ਸੀ। ਇਸ ਮਸਲੇ ਦੇ ਵਿੱਚ ਹੁਣ ਦੁਬਾਰਾ ਇਹਨਾਂ ਨੂੰ ਇਹ ਲਗਾ ਦਿੱਤਾ ਗਿਆ ਕਿ ਕਿਵੇਂ ਇੱਕ ਦਾਗੀ ਆਫੀਸਰ, ਜਿਹਨੂੰ ਵਿਧਾਨ ਸਭਾ ਦੀ ਵਿਸ਼ੇਸ਼ ਅਧਿਕਾਰ ਕਮੇਟੀ ਨੇ ਕਹਿ ਦਿੱਤਾ ਕਿ ਪਬਲਿਕ ਡੀਲਿੰਗ ਵਾਲੀ ਇਹਨੂੰ ਮੁੜ ਤੋਂ ਕੁਰਸੀ ਨਾ ਦਿੱਤੀ ਜਾਵੇ, ਲੇਕਿਨ ਇਸ ਦੇ ਬਾਵਜੂਦ ਉਹ ਕੁਰਸੀ ਮੁੜ ਤੋਂ ਜ਼ਿਲ੍ਹਾ ਬਰਨਾਲਾ ਦੇ ਬਲਾਕ ਸਹਿਣਾ ਵਿੱਚ BDPO ਲੱਗਣ ਵਿੱਚ ਕਾਮਯਾਬ ਹੋ ਗਿਆ, ਜਿਸ ਕਰਕੇ ਇੱਕ ਵਾਰ ਫਿਰ ਜਿਹੜੇ ਕਾਂਗਰਸ ਪਾਰਟੀ ਦੇ ਵਿਧਾਇਕ ਤੇ ਸਾਬਕਾ ਵਜ਼ੀਰ aruna chaudhary ਨੇ ਫਾਈਨੈਂਸ਼ੀਅਲ ਕਮਿਸ਼ਨਰ ਰੂਰਲ ਡਿਵੈਲਪਮੈਂਟ ਅਤੇ ਪੰਚਾਇਤ ਨੂੰ ਚਿੱਠੀ ਲਿਖੀ ਆ ਕਿ ਜਿਹੜੀ heera singh ਅਕਾਊਂਟ ਕਲਰਕ ਨੇ ਪੈਨਸ਼ਨ ਬ੍ਰਾਂਚ ਦੇ, ਉਹਨਾਂ ਨੂੰ ਕਿਵੇਂ ਸਹਿਣਾ ਬਲਾਕ ਦੇ ਵਿੱਚ BDPO ਦੀ ਜ਼ਿੰਮੇਵਾਰੀ ਦਿੱਤੀ ਗਈ ਹੈ, ਜਦ ਕਿ ਇਹਨਾਂ ਨੂੰ ਵਿਧਾਨ ਸਭਾ ਦੀ ਵਿਸ਼ੇਸ਼ ਅਧਿਕਾਰ ਕਮੇਟੀ ਨੇ ਆਦੇਸ਼ ਪਾਸ ਕੀਤੇ ਸੀ ਕਿ ਇਹਨਾਂ ਨੂੰ ਕਿਤੇ ਵੀ ਭਵਿੱਖ ਦੇ ਵਿੱਚ ਅਜਿਹੀ ਪੋਸਟ ਨਾ ਦਿੱਤੀ ਜਾਵੇ। ਇਸ ਮਸਲੇ 'ਚ ਉਹਨਾਂ ਨੇ ਚਿੱਠੀ ਵੀ ਲਿਖੀ ਹੈ। ਹੁਣ ਸਭ ਤੋਂ ਪਹਿਲਾਂ ਜਿਹੜੀ ਵਿਧਾਨ ਸਭਾ ਦੀ 11 ਪੇਜ ਦੀ ਵਿਸ਼ੇਸ਼ਾਧਿਕਾਰ ਕਮੇਟੀ ਦੀ ਰਿਪੋਰਟ ਆ, ਉਹ ਅਸੀਂ ਤੁਹਾਨੂੰ ਪੜ੍ਹ ਕੇ ਸੁਣਾਵਾਂਗੇ ਕਿ ਆਖਿਰ ਉਸ ਵਿਸ਼ੇਸ਼ਾਧਿਕਾਰ ਕਮੇਟੀ ਨੇ ਕੀ ਕੁਝ ਕਿਹਾ ਸੀ। ਇਹਦੇ 'ਚ ਉਹਨਾਂ ਕਿਹਾ ਸੀ ਕਿ ਜਿਹੜਾ ਵਿਸ਼ਾ ਹੈ ਕਿ ਸ਼੍ਰੀਮਤੀ aruna chaudhary MLA ਦੁਆਰਾ heera singh ਸੀਨੀਅਰ ਸਹਾਇਕ ਪੇਂਡੂ ਵਿਕਾਸ ਤੇ ਪੰਚਾਇਤ ਵਿਭਾਗ ਉਸ ਵੇਲੇ BDPO block Dorangla ਹਲਕਾ dinanagar ਵਿਰੁੱਧ ਉਠਾਏ ਗਏ ਵਿਸ਼ੇਸ਼ਾਧਿਕਾਰ ਦੇ ਮਾਮਲੇ ਸੰਬੰਧੀ।
ਇਹ ਵਿਧਾਨ ਸਭਾ ਦੇ ਵੱਲੋਂ ਮੁੱਖ ਸਕੱਤਰ ਪੰਜਾਬ ਨੂੰ ਇੱਕ ਚਿੱਠੀ ਲਿਖੀ ਗਈ ਸੀ 18 ਜੁਲਾਈ 2023 ਨੂੰ, ਜਿਹਦੇ 'ਚ ਵਿਧਾਨ ਸਭਾ ਦੇ ਸਕੱਤਰ ਨੇ ਕਿਹਾ ਸੀ ਕਿ ਮੈਨੂੰ ਆਪ ਜੀ ਨੂੰ ਸ਼੍ਰੀਮਤੀ aruna chaudhary MLA ਦੁਆਰਾ ਹੀਰਾ ਸਿੰਘ ਸਹਾਇਕ, ਸੀਨੀਅਰ ਸਹਾਇਕ ਪੇਂਡੂ ਵਿਕਾਸ ਤੇ ਪੰਚਾਇਤ ਵਿਭਾਗ, ਉਸ ਵੇਲੇ BDPO Darangla, ਹਲਕਾ ਦੀਨਾਨਗਰ ਵਿਰੁੱਧ ਉਠਾਏ ਗਏ ਵਿਸ਼ੇਸ਼ਾਧਿਕਾਰ ਦੇ ਮਾਮਲੇ ਸੰਬੰਧੀ punjab vidhan sabha ਦੀ ਵਿਸ਼ੇਸ਼ ਅਧਿਕਾਰ ਕਮੇਟੀ ਦੁਆਰਾ ਮਾਨਯੋਗ ਸਪੀਕਰ punjab vidhan sabha ਨੂੰ ਪੇਸ਼ ਕੀਤੀ ਗਈ ਰਿਪੋਰਟ ਦੀ ਕਾਪੀ ਭੇਜਦੇ ਹੋਏ ਬੇਨਤੀ ਕੀਤੀ ਜਾਂਦੀ ਹੈ ਕਿ ਉਕਤ ਰਿਪੋਰਟ ਵਿੱਚ ਦਰਜ ਸਿਫਾਰਸ਼ਾਂ ਅਨੁਸਾਰ ਯੋਗ ਕਾਰਵਾਈ ਕੀਤੀ ਜਾਵੇ। ਹੁਣ ਜਿਹੜੇ ਵਿਸ਼ੇਸ਼ਾਧਿਕਾਰ ਕਮੇਟੀ ਦੀ ਜਿਹੜੀ ਆ ਉਹਦੇ 'ਚ ਪੂਰੀ ਜਿਹੜੀ ਡਿਟੇਲ ਆ 11 ਪੇਜ ਦੀ, ਉਹਦੇ 'ਚ ਸਭ ਤੋਂ ਵੱਡੀ ਗੱਲ ਹੈ ਕਿ ਇਹਦੇ 'ਚ ਜਿਹੜੀ ਕਮੇਟੀ ਸੀ ਉਹਦੇ ਦੇ ਵਿੱਚ ਕੁਲਤਾਰ ਸਿੰਘ ਪੰਡੋਰੀ ਜਿਹੜੇ ਚੇਅਰਮੈਨ ਨੇ, aruna chaudhary, Sukhwinder Singh ਸੁੱਖੀ, ਸੰਤੋਸ਼ ਕੁਮਾਰ ਕਟਾਰੀਆ, ਹਰਦੇਵ ਸਿੰਘ ਲਾਡੀ, ਕੁਲਜੀਤ ਸਿੰਘ ਰੰਧਾਵਾ, ਤਰਨਪ੍ਰੀਤ ਸਿੰਘ ਸੋਂਦ, ਨਰਿੰਦਰ ਕੌਰ ਭਰਾਜ, ਨਰੇਸ਼ ਕਟਾਰੀਆ, ਮਨਜਿੰਦਰ ਸਿੰਘ ਲਾਲਪੁਰਾ, ਰਜਿੰਦਰਪਾਲ ਕੌਰ ਛੀਨਾ ਤੇ ਰੁਪਿੰਦਰ ਸਿੰਘ ਹੈਪੀ। ਇਹ ਸਾਰੇ ਪ੍ਰਿਵਿਲੇਜ ਕਮੇਟੀ ਦੇ ਮੈਂਬਰ ਸਨ, ਜਿਹਦੇ ਕੁਲਵੰਤ ਸਿੰਘ ਪੰਡੋਰੀ ਚੇਅਰਮੈਨ ਸਨ। ਤੇ ਕੁਲਵੰਤ ਸਿੰਘ ਪੰਡੋਰੀ ਦਾ ਜ਼ਿਲ੍ਹਾ ਜਿਹੜਾ ਵਾ ਉਹ ਬਰਨਾਲਾ, ਤੇ ਬਰਨਾਲੇ ਦੀ ਰਾਖਵੀਂ ਸੀਟ ਤੋਂ ਹੀ MLA ਬਣੇ ਨੇ ਤੇ ਉਸੇ ਜ਼ਿਲ੍ਹੇ ਦੇ ਵਿੱਚ ਸਹਿਣਾ ਬਲਾਕ ਆ ਜਿੱਥੇ ਅੱਜ ਕੱਲ੍ਹ ਹੀਰਾ ਸਿੰਘ ਨੂੰ BDPO ਲਗਾਇਆ ਗਿਆ। ਹੁਣ ਸਭ ਤੋਂ ਵੱਡੀ ਗੱਲ ਇਹਦੇ 'ਚ ਜਿਹੜਾ ਲਿਖਿਆ ਗਿਆ ਕਿ ਇਸ ਮਾਮਲੇ ਦੇ ਵਿਚਾਰ ਲਈ ਕਮੇਟੀ ਨੇ 6 ਬੈਠਕਾਂ ਕੀਤੀਆਂ ਸੀ, 9/11/2022, 17/11/2022, 29/11/2022, 13/12/2023, 23/6/2023 ਅਤੇ 27/6/2023 ਨੂੰ ਕੀਤੀਆਂ ਤੇ ਕਮੇਟੀ ਨੇ ਮਿਤੀ 11 ਜੁਲਾਈ 2023 ਨੂੰ ਹੋਈ ਬੈਠਕ ਵਿੱਚ ਅੰਤਿਮ ਰੂਪ ਦਿੱਤਾ ਸੀ। ਹਰ ਇੱਕ ਬੈਠਕ ਦੀ ਜਿਹੜੀ ਕਾਰਵਾਈ ਦਾ ਸੰਖੇਪ ਰਿਕਾਰਡ punjab vidhan sabha ਵਿੱਚ ਰੱਖਿਆ ਗਿਆ ਸੀ। ਇਹਦੇ 'ਚ ਇਹ ਕਿਹਾ ਸੀ ਕਿ ਵਿਸ਼ੇਸ਼ ਅਧਿਕਾਰ ਕਮੇਟੀ ਦਾ ਸਭਾਪਤੀ ਕਮੇਟੀ ਵੱਲੋਂ ਇਸ ਸੰਬੰਧ ਵਿੱਚ ਅਧਿਕਾਰ ਦਿੱਤੇ ਜਾਣ ਤੇ ਸ਼੍ਰੀਮਤੀ aruna chaudhary MLA ਵੱਲੋਂ ਹੀਰਾ ਸਿੰਘ ਸੀਨੀਅਰ ਸਹਾਇਕ ਪੇਂਡੂ ਵਿਕਾਸ ਤੇ ਪੰਚਾਇਤ ਵਿਭਾਗ ਵਿਕਾਸ ਭਵਨ, ਉਸ ਵੇਲੇ BDPO Darangla, ਹਲਕਾ ਦੀਨਾਨਗਰ ਵਿਰੁੱਧ ਉਠਾਏ ਗਏ ਵਿਸ਼ੇਸ਼ ਅਧਿਕਾਰਾਂ ਦੀ ਉਲੰਘਣਾ ਦੇ ਮਾਮਲੇ ਸੰਬੰਧੀ ਕਮੇਟੀ ਦੀ ਰਿਪੋਰਟ ਪੇਸ਼ ਕੀਤੀ ਹੈ। ਵਿਸ਼ੇਸ਼ ਅਧਿਕਾਰ ਦੀ ਉਲੰਘਣਾ ਦੇ ਨੋਟਿਸ ਵਿੱਚ aruna chaudhary MLA ਨੇ ਦੋਸ਼ ਲਾਇਆ ਹੈ ਕਿ ਉਹਨਾਂ ਵੱਲੋਂ ਚੇਅਰਮੈਨ ਪੰਚਾਇਤ ਸਮਿਤੀ ਬਲਾਕ ਦਰਾਂਗਲਾ ਦੀਨਾ ਨੂੰ ਆਪਣੇ ਹਲਕੇ ਦੇ ਕੁਝ ਮਸਲੇ ਡਿਸਕਸ ਕਰਨ ਲਈ ਸਮਿਤੀ ਦੀ ਮੀਟਿੰਗ ਬੁਲਾਉਣ ਲਈ ਬੇਨਤੀ ਕੀਤੀ ਗਈ ਸੀ, ਜਿਸ ਵਿੱਚ ਸੰਬੰਧਿਤ ਅਧਿਕਾਰੀਆਂ ਨੂੰ ਸਮਿਤੀ ਦਫ਼ਤਰ ਵਿੱਚ ਬੁਲਾਇਆ ਗਿਆ ਸੀ, ਪਰੰਤੂ ਵਿਭਾਗ ਦੇ ਅਧਿਕਾਰੀ ਮੀਟਿੰਗ ਵਿੱਚ ਨਾ ਹਾਜ਼ਰ ਨਹੀਂ ਹੋਏ, ਬਲਕਿ ਹੀਰਾ ਸਿੰਘ BDPO ਨੇ ਮੀਟਿੰਗ ਤੋਂ ਪਹਿਲਾਂ ਹੀ ਆਪਣੇ ਦਫ਼ਤਰ ਵਿੱਚ ਸਮਿਤੀ ਦੀ ਪ੍ਰੋਸੀਡਿੰਗ ਰਜਿਸਟਰ ਨੂੰ ਆਪਣੀ ਕਸਟਡੀ ਵਿੱਚ ਲੈ ਕੇ ਤਾਲੇ ਵਿੱਚ ਬੰਦ ਕਰ ਦਿੱਤਾ ਗਿਆ ਮੀਟਿੰਗ, ਤਾਂ ਜੋ ਮੀਟਿੰਗ ਨਾ ਹੋ ਸਕੇ। ਇਸ ਸੰਬੰਧੀ ਮੈਂਬਰ ਸਾਹਿਬਾਨ ਵੱਲੋਂ ਹੀਰਾ ਸਿੰਘ ਨਾਲ ਟੈਲੀਫੋਨ ਤੇ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਗਈ ਤੇ ਬਾਅਦ ਉਹਨਾਂ ਕੋਈ ਸੰਪਰਕ ਨਹੀਂ ਕੀਤਾ, ਜਿਸ ਕਾਰਨ ਉਹਨਾਂ ਦੇ ਮਾਣ ਸਤਿਕਾਰ ਅਤੇ ਵਿਸ਼ੇਸ਼ ਅਧਿਕਾਰ ਦੀ ਉਲੰਘਣਾ ਹੋਈ। ਇਸ ਮਸਲੇ ਦੇ ਵਿੱਚ ਫਿਰ ਜਿਹੜੀ ਰਿਪੋਰਟ ਦਿੱਤੀ ਜਾਂਦੀ ਆ ਉਹਦੇ 'ਚ ਇਹ ਕਿਹਾ ਜਾਂਦਾ ਸਰਕਾਰ ਨੂੰ, ਜਿਹੜਾ ਸਰਕਾਰ ਲਾਗੂ ਵੀ ਕਰ ਦਿੰਦੀ ਹੈਗੀ ਆ। ਉਹਦੇ 'ਚ ਇਹ ਪੂਰੀ ਡਿਟੇਲ ਰਿਪੋਰਟ ਦੇ ਵਿੱਚ ਉਹਨਾਂ ਨੂੰ ਕਿਹਾ ਕਿ ਭਵਿੱਖ ਦੇ ਵਿੱਚ ਇਹਨਾਂ ਨੂੰ ਕਿਸੇ ਵੀ ਪੋਸਟ ਤੇ ਨਾ ਲਗਾਇਆ ਜਾਵੇ। ਵਿਧਾਨ ਸਭਾ ਦੀ ਜਿਹੜੀ ਪ੍ਰਿਵਿਲੇਜ ਕਮੇਟੀ, ਉਹਨਾਂ ਨੇ ਮੀਟਿੰਗ ਤੋਂ ਬਾਅਦ ਸਿੱਟਾ ਕੀ ਕੱਢਿਆ? ਉਹਨਾਂ ਨੇ ਕਿਹਾ ਕਿ ਕਮੇਟੀ ਨੇ ਮਹਿਸੂਸ ਕੀਤਾ ਕਿ ਹੀਰਾ ਸਿੰਘ, ਸੀਨੀਅਰ ਸਹਾਇਕ ਪੇਂਡੂ ਵਿਕਾਸ ਤੇ ਪੰਚਾਇਤ ਵਿਭਾਗ, ਉਸ ਵੇਲੇ BDPO ਬਲਾਕ ਦਰਾਂਗਲਾ ਵੱਲੋਂ ਦਿੱਤੇ ਗਏ ਰਿਕਾਰਡ ਅਨੁਸਾਰ 7 ਅਪ੍ਰੈਲ 2022 ਨੂੰ ਉਹ ਦਰਾਂਗਲਾ ਵਿਖੇ ਪੋਸਟਡ ਨਹੀਂ ਸੀ ਤੇ ਮਿਤੀ 6 ਮਈ 2022 ਨੂੰ ਚੇਅਰਮੈਨ ਪੰਚਾਇਤ ਸਮਿਤੀ ਬਲਾਕ ਦਰਾਂਗਲਾ ਦੁਆਰਾ ਸੱਦੀ ਗਈ ਮੀਟਿੰਗ ਅਟੈਂਡ ਕਰਨ ਦੇ ਮਾਮਲੇ ਉਸ ਵੱਲੋਂ ਸੰਜੀਦਾ ਢੰਗ ਨਾਲ ਨਹੀਂ ਲਿਆ ਗਿਆ। ਉਸ ਵੱਲੋਂ ਆਪਣੇ ਬਿਆਨ ਵਿੱਚ ਕਿਹਾ ਗਿਆ ਕਿ DDPO ਅਤੇ ADC ਦੇ ਨਾਲ ਮੀਟਿੰਗ ਵਿੱਚ ਹਾਜ਼ਰ ਹੋਣ ਕਾਰਨ ਉਹ ਮਿਤੀ 6 ਮਈ 2022 ਦੀ ਵਿਭਾਗ ਦੇ ADC ਦੇ ਡਾਇਰੈਕਟਰ ਨਾਲ ਮੀਟਿੰਗ, ਇਸ ਕਰਕੇ ਮੀਟਿੰਗ 'ਚ ਅਟੈਂਡ ਨਹੀਂ ਹੋ ਸਕਿਆ, ਜਦ ਕਿ ਉਸ ਵੱਲੋਂ ਮੰਨਿਆ ਗਿਆ ਕਿ ਜੇਕਰ ਉਸਦੇ ਵਿਭਾਗ ਦੇ ADC ਅਤੇ ਡਾਇਰੈਕਟਰ ਵੱਲੋਂ ਮੀਟਿੰਗ ਬੁਲਾਈ ਜਾਵੇ ਤਾਂ ਉਹ ਡਾਇਰੈਕਟਰ ਦੇ ਉੱਚ ਅਹੁਦੇ ਦੇ ਮੱਦੇਨਜ਼ਰ ਉਹਨਾਂ ਦੀ ਮੀਟਿੰਗ ਵਿੱਚ ਹਾਜ਼ਰ ਹੁੰਦਾ। ਇਸ ਗੱਲ ਦਾ ਕਮੇਟੀ ਦਾ ਗੰਭੀਰ ਨੋਟਿਸ ਲਿਆ ਤੇ ਮਹਿਸੂਸ ਕੀਤਾ ਕਿ ਸਰਕਾਰੀ ਹਦਾਇਤਾਂ ਹੁੰਦੇ ਹੋਏ ਵੀ ਉਸ ਵੱਲੋਂ ਲੋਕਾਂ ਦੇ ਚੁਣੇ ਹੋਏ ਨੁਮਾਇੰਦਿਆਂ ਨਾਲ ਠੀਕ ਤਰ੍ਹਾਂ ਡੀਲ ਨਹੀਂ ਕੀਤਾ ਗਿਆ ਅਤੇ ਲੋਕ ਪ੍ਰਤੀਨਿਧੀ ਬਜਾਏ ਆਪਣੇ ਉੱਚ ਅਧਿਕਾਰੀਆਂ ਨੂੰ ਤਰਜੀਹ ਦਿੱਤੀ, ਜਦ ਕਿ ਉਹ ਆਪਣੇ ਅਧਿਕਾਰੀ ਨੂੰ ਸੂਚਿਤ ਕਰਕੇ ਸੱਦੀ ਗਈ ਮੀਟਿੰਗ ਵਿੱਚ ਹਾਜ਼ਰ ਹੋ ਸਕਦਾ ਸੀ, ਕਿਉਂਕਿ ਦੋਹਾਂ ਮੀਟਿੰਗਾਂ ਵਿੱਚ ਤਕਰੀਬਨ 2.5 ਘੰਟੇ ਦਾ ਫਰਕ ਸੀ। ਜੇਕਰ ਉਹ ਸੱਦੀ ਮੀਟਿੰਗ ਵਿੱਚ ਹਾਜ਼ਰ ਹੋਣ ਤੋਂ ਅਸਮਰਥ ਸੀ ਤਾਂ ਉਸ ਵੇਲੇ ਇਸ ਬਾਬਤ ਮੈਂਬਰ ਸਾਹਿਬਾਂ ਨੂੰ ਸੂਚਿਤ ਕਰਨਾ ਬਣਦਾ ਸੀ। ਇਸ ਤੋਂ ਜਾਪਦਾ ਕਿ ਉਹ ਮੀਟਿੰਗ ਵਿੱਚ ਜਾਣਬੁੱਝ ਕੇ ਸ਼ਾਮਲ ਨਹੀਂ ਹੋਇਆ, ਜੋ ਕਿ ਇੱਕ ਜ਼ਿੰਮੇਵਾਰੀ ਦੇ ਅਹੁਦੇ ਤੇ ਤੈਨਾਤ ਵਿਅਕਤੀ ਦੇ ਗੈਰ ਜ਼ਿੰਮੇਵਾਰ ਵਤੀਰੇ ਨੂੰ ਸਾਬਤ ਕਰਦਾ। ਉਸ ਵੇਲੇ ਕਿਸੇ ਕਾਰਨ ਕਰਕੇ ਮੀਟਿੰਗ ਅਟੈਂਡ ਕਰਨਾ ਸੰਭਵ ਨਾ ਹੋਣ ਤੇ ਇਸ ਸੰਬੰਧੀ ਸਮੇਂ ਸਿਰ ਸੂਚਿਤ ਕੀਤਾ ਜਾਣਾ ਚਾਹੀਦਾ ਸੀ। ਕਮੇਟੀ ਦੇ ਧਿਆਨ ਵਿੱਚ aruna chaudhary MLA ਨੇ ਲਿਆਂਦਾ ਕਿ ਹੀਰਾ ਸਿੰਘ, ਸੀਨੀਅਰ ਸਹਾਇਕ ਪੇਂਡੂ ਵਿਕਾਸ ਤੇ ਪੰਚਾਇਤ ਵਿਭਾਗ, ਜੋ ਕਿ ਇੱਕ ਜੂਨੀਅਰ ਕਰਮਚਾਰੀ ਹੈ ਤੇ ਉਸ ਵਿਰੁੱਧ ਸ਼ਿਕਾਇਤ ਦੀ ਵੀ ਪੈਂਡਿੰਗ ਹੈ, ਦੀ ਪੋਸਟਿੰਗ ਸੰਬੰਧਿਤ ਵਿਭਾਗ ਵੱਲੋਂ ਮੁੜ ਕਾਰਜਕਾਰੀ BDPO ਵਜੋਂ ਦੀਨਾਨਗਰ ਵਿਧਾਨ ਸਭਾ ਹਲਕੇ ਵਿੱਚ ਕਰ ਦਿੱਤੀ ਗਈ ਹੈ, ਜਿੱਥੇ ਉਸ ਵੱਲੋਂ ਕੁਤਾਹੀ ਕੀਤੀ ਗਈ ਸੀ। ਕਮੇਟੀ ਨੇ ਇਸ ਗੱਲ ਦਾ ਗੰਭੀਰ ਨੋਟਿਸ ਲਿਆ ਤੇ ਪੇਂਡੂ ਵਿਕਾਸ ਤੇ ਪੰਚਾਇਤ ਵਿਭਾਗ ਵੱਲੋਂ ਪੰਜਾਬ ਵਿਧਾਨ ਸਭਾ ਦੇ ਪੱਤਰ, ਯਾਦ ਪੱਤਰ ਤੇ ਟੈਲੀਫੋਨ ਕਾਲ ਰਾਹੀਂ ਬਾਰ-ਬਾਰ ਕਹਿਣ ਦੇ ਬਾਵਜੂਦ ਮੰਗੀ ਸੂਚਨਾ ਪੂਰੀ ਨਹੀਂ ਭੇਜੀ ਗਈ। ਪੰਜਾਬ ਵਿਧਾਨ ਸਭਾ ਦੀਆਂ ਕਮੇਟੀਆਂ ਵਿੱਚ ਇੱਕ ਮਿੰਨੀ ਹਾਊਸ ਵਜੋਂ ਕੰਮ ਕਰਦੀਆਂ ਨੇ ਤੇ ਕਮੇਟੀ ਵੱਲੋਂ ਮੰਗੀ ਗਈ ਸੂਚਨਾ ਨਾ ਭੇਜਣਾ ਇੱਕ ਤਰ੍ਹਾਂ ਦਾ ਸਦਨ ਦਾ ਅਪਮਾਨ। ਹੀਰਾ ਸਿੰਘ, ਸੀਨੀਅਰ ਸਹਾਇਕ ਪੇਂਡੂ ਵਿਕਾਸ ਤੇ ਪੰਚਾਇਤ ਵਿਭਾਗ, ਵਿਕਾਸ ਭਵਨ, ਉਸ ਸਮੇਂ ਦਰਾਂਗਲਾ ਬਲਾਕ ਨੇ ਕਮੇਟੀ ਸਾਹਮਣੇ ਆਪਣੀ ਗਲਤੀ ਮੰਨਦੇ ਹੋਏ ਮਾਫੀ ਮੰਗੀ ਅਤੇ ਭਵਿੱਖ ਵਿੱਚ ਅਜਿਹਾ ਨਾ ਕਰਨ ਦਾ ਭਰੋਸਾ ਦਿਵਾਇਆ ਸੀ। ਉਸ ਤੋਂ ਬਾਅਦ ਕਮੇਟੀ ਸਿਫਾਰਸ਼ਾਂ ਕੀ ਕਰਦੀ ਹੈ? ਕਮੇਟੀ ਸਿਫਾਰਸ਼ਾਂ ਕਰਦੀ ਹੈ ਕਿ ਹੀਰਾ ਸਿੰਘ ਦੀ ਪੋਸਟਿੰਗ ਬਤੌਰ BDPO ਅਫਸਰ ਕਿਸੇ ਅਜਿਹੀ ਜ਼ਿੰਮੇਵਾਰੀ ਵਾਲੀ ਥਾਂ ਤੇ ਨਾ ਲਗਾਈ ਜਾਵੇ ਜਿੱਥੇ ਪਬਲਿਕ ਡੀਲਿੰਗ ਹੁੰਦੀ ਹੋਵੇ, ਕਿਉਂਕਿ ਉਸ ਦਾ ਵਤੀਰਾ ਜਿਹੜਾ ਵਾ ਉਹ ਪਬਲਿਕ ਡੀਲਿੰਗ ਵਾਲੀ ਪੋਸਟ ਤੇ ਲੱਗਣ ਲਈ ਢੁਕਵਾਂ ਨਹੀਂ ਹੈ। ਇਸ ਦੇ ਨਾਲ ਹੀ ਉਸ ਦੀ ਪੋਸਟਿੰਗ ਦੀਨਾਨਗਰ ਤੋਂ ਬਾਹਰ ਕਿਸੇ ਹੋਰ ਥਾਂ ਕੀਤੀ ਜਾਵੇ। ਇੱਕ ਹੋਰ ਸਿਫਾਰਿਸ਼ ਕੀਤੀ ਕਿ heera singh, ਸੀਨੀਅਰ ਸਹਾਇਕ ਪੇਂਡੂ ਵਿਕਾਸ ਪੰਚਾਇਤ ਵਿਭਾਗ ਭਵਨ ਮੋਹਾਲੀ, ਉਸ ਵੇਲੇ BDPO block ਦਰਾਂਗਲਾ, ਹਲਕਾ ਦੀਨਾਨਗਰ ਨੂੰ ਸਖਤ ਤਾੜਨਾ ਕੀਤੀ ਜਾਵੇ ਕਿ ਭਵਿੱਖ ਵਿੱਚ ਲੋਕ ਪ੍ਰਤੀਨਿਧੀਆਂ ਨਾਲ ਡੀਲ ਕਰਨ ਸਮੇਂ ਉਹਨਾਂ ਵੱਲੋਂ ਕਿਸੇ ਵੀ ਤਰ੍ਹਾਂ ਦੀ ਕੁਤਾਹੀ ਨਾ ਕੀਤੀ ਜਾਵੇ। ਕਮੇਟੀ ਸੂਬੇ ਦੇ ਮੁੱਖ ਵਿਭਾਗ ਦੇ ਪੇਂਡੂ ਵਿਕਾਸ ਵਿਭਾਗ ਦੇ ਪ੍ਰਮੁੱਖ ਸਕੱਤਰ ਨੂੰ ਸਿਫਾਰਿਸ਼ ਕਰਦੀ ਹੈ ਕਿ ਮੰਗੀ ਗਈ ਸੂਚਨਾ ਨਾ ਭੇਜਣ ਲਈ ਜ਼ਿੰਮੇਵਾਰ ਅਧਿਕਾਰੀਆਂ ਦੇ ਵਿਰੁੱਧ ਸਖਤ ਕਾਰਵਾਈ ਕੀਤੀ ਜਾਵੇ। ਇਹ ਵਿਧਾਨ ਸਭਾ ਦੀ ਜਿਹੜੀ ਕਮੇਟੀ ਸੀ, ਉਹਨਾਂ ਨੇ ਰਿਕਮੈਂਡ ਕੀਤਾ ਸੀ ਤੇ ਉਸ ਤੋਂ ਬਾਅਦ ਜਿਹੜਾ ਵਾ ਇਹ ਮਸਲਾ ਕਾਫੀ ਗੰਭੀਰ ਹੋ ਗਿਆ ਸੀ ਤੇ ਉਸ ਤੋਂ ਬਾਅਦ ਜਿਹੜੇ ਵਿਭਾਗ ਨੇ ਕਾਰਵਾਈ ਜਿਹੜੀ ਆ ਉਸ ਤੇ ਫਿਰ 6 ਪੇਜ ਦਾ ਇੱਕ ਨੋਟਿਸ ਵੀ ਕੱਢ ਦਿੱਤਾ ਗਿਆ ਸੀ। ਜਿਹੜੀ ਵਿਧਾਨ ਸਭਾ ਦੀ ਪ੍ਰਿਵਿਲੇਜ ਕਮੇਟੀ ਨੇ ਫੈਸਲਾ ਕੀਤਾ, ਇਹ ਸਿਫਾਰਿਸ਼ ਕੀਤੀ ਸੀ, ਉਹਦੇ 'ਚ ਉਹਨਾਂ ਨੇ ਜ਼ਿਕਰ ਕੀਤਾ ਸੀ ਕਿ ਜਿਹੜਾ ਵੀ ਇਹਨਾਂ ਨੂੰ, ਇਸ ਅਧਿਕਾਰੀ ਨੂੰ ਬਦਲ ਦਿੱਤਾ ਗਿਆ। ਲੇਕਿਨ ਹੁਣ ਜਿਹੜਾ ਵਾ ਕਿ ਜਦ ਵਿਧਾਨ ਸਭਾ ਦੀ ਪ੍ਰਿਵਿਲੇਜ ਕਮੇਟੀ ਨੇ ਕਿਹਾ ਸੀ ਕਿ ਭਵਿੱਖ ਦੇ ਵਿੱਚ ਇਹਨਾਂ ਨੂੰ ਕਿਤੇ ਨਾ ਲਗਾਇਆ ਜਾਵੇ, ਤਾਂ ਉਸ ਦੇ ਬਾਵਜੂਦ ਜਿਹੜੇ ਹਾਲ ਹੀ ਪੰਜਾਬ ਸਰਕਾਰ ਦੇ ਪੇਂਡੂ ਵਿਕਾਸ ਤੇ ਪੰਚਾਇਤ ਵਿਭਾਗ ਵੱਲੋਂ ਅਧਿਕਾਰੀ ਬਦਲੇ ਗਏ ਨੇ, BDPO ਬਦਲੇ ਗਏ, ਉਹਨਾਂ 'ਚ 48ਵੀਂ ਨੰਬਰ ਤੇ ਨਾਮ ਆ heera singh, ਸੀਨੀਅਰ ਸਹਾਇਕ ਲੇਖਾ, ਹੋਮ ਜ਼ਿਲ੍ਹਾ ਗੁਰਦਾਸਪੁਰ, ਇਸ ਟਾਈਮ ਪੋਸਟਿੰਗ ਮੁੱਖ ਦਫ਼ਤਰ ਪੈਨਸ਼ਨ ਸ਼ਾਖਾ ਨੂੰ ਬਦਲ ਕੇ ਚਾਰਜ ਦਿੱਤਾ ਗਿਆ BDPO ਸਹਿਣਾ ਬਲਾਕ ਦਾ। ਤੇ ਇਸ ਕਰਕੇ ਇੱਕ ਵਾਰ ਫਿਰ ਜਿਹੜੇ ਨੇ ਦੀਨਾਨਗਰ ਦੀ ਵਿਧਾਇਕ aruna chaudhary ਨੇ, ਉਹਨਾਂ ਨੇ ਸ਼ਿਕਾਇਤ ਕਰ ਦਿੱਤੀ ਕਿ ਜਦ ਵਿਧਾਨ ਸਭਾ ਦੀ ਪ੍ਰਿਵਿਲੇਜ ਕਮੇਟੀ ਨੇ ਪਾਸ ਹੀ ਕਰ ਦਿੱਤਾ ਸੀ ਕਿ ਇਹਨੂੰ ਭਵਿੱਖ ਦੇ ਵਿੱਚ BDPO ਨਾ ਲਗਾਇਆ ਜਾਵੇ, ਤਾਂ ਫਿਰ ਸਰਕਾਰ ਨੇ ਕਿਉਂ ਹੁਕਮਾਂ ਦੀ ਉਲੰਘਣਾ ਕੀਤੀ? ਉਹਨਾਂ ਜਿਹੜਾ ਹੁਣ ਫਿਰ ਵਿਭਾਗ ਦੇ ਵੱਡੇ ਅਧਿਕਾਰੀਆਂ ਨੂੰ ਚਿੱਠੀ ਲਿਖੀ ਹੈਗੀ ਹੈ ਕਿ ਉਹਨੂੰ ਸਿਰਫ ਹੁਣ ਪਬਲਿਕ ਜਿਹੜੀ ਆ ਪੋਸਟ ਨਹੀਂ ਹੀ ਦਿੱਤੀ, ਬਲਕਿ ਜਿਹੜੀ ਵਿਧਾਨ ਸਭਾ ਦੀ ਜਿਹੜੀ ਪ੍ਰਿਵਿਲੇਜ ਕਮੇਟੀ ਜਾਂ ਵਿਧਾਨ ਸਭਾ ਵੱਲੋਂ ਪਾਸ ਕੀਤੇ ਗਏ ਹੁਕਮਾਂ ਦੀ ਵੀ ਧੱਜੀਆਂ ਉਡਾਈਆਂ ਗਈਆਂ ਔਰ ਨਾਲ ਦੀ ਨਾਲ ਉਹਨਾਂ ਨੂੰ ਇੱਕ ਵੱਡੀ ਜ਼ਿੰਮੇਵਾਰੀ ਦਿੱਤੀ ਗਈ, ਜਦ ਕਿ ਉਸ ਵੱਡੀ ਜ਼ਿੰਮੇਵਾਰੀ ਦੇ ਕਾਬਿਲ ਹੀ ਨਹੀਂ ਹੈ। ਇਸ ਕਰਕੇ ਉਹਨਾਂ ਮੰਗ ਕੀਤੀ ਕਿ ਉਹਨਾਂ ਦੀ ਤੁਰੰਤ ਜਿਹੜੀ ਪੋਸਟਿੰਗ ਆ ਉਹ ਕੈਂਸਲ ਕੀਤੀ ਜਾਵੇ, ਕਿਉਂਕਿ ਵਿਧਾਨ ਸਭਾ ਦੇ ਹੁਕਮਾਂ ਦੇ ਕਾਰਨ ਹੀ ਇਸ ਅਧਿਕਾਰੀ ਨੂੰ ਜਿਹੜਾ ਬਦਲ ਦਿੱਤਾ ਗਿਆ ਸੀ। ਉਸ ਸਮੇਂ ਜਿਹੜਾ ਦਰਾਂਗਲਾ ਬਲਾਕ ਤੋਂ ਬਦਲ ਕੇ ਉਹਨਾਂ ਨੂੰ ਹੈੱਡਕੁਆਟਰ, ਜਿਹੜਾ ਪੇਂਡੂ ਵਿਕਾਸ ਤੇ ਪੰਚਾਇਤ ਵਿਭਾਗ ਦਾ ਹੈੱਡਕੁਆਟਰ ਆ, ਉੱਥੇ ਇਹਨਾਂ ਨੂੰ ਲਾਇਆ ਗਿਆ ਸੀ। ਜਦੋਂ punjab vidhan sabha ਦੀ ਪ੍ਰਿਵਿਲੇਜ ਕਮੇਟੀ ਨੇ ਫੈਸਲਾ ਕੀਤਾ, ਉਸ ਤੋਂ ਬਾਅਦ ਸਰਕਾਰ ਨੂੰ ਹੁਕਮ ਜਾਰੀ ਕਰਤੇ ਤੇ ਉਸ ਸਮੇਂ ਜਿਹੜੇ ਪੇਂਡੂ ਵਿਕਾਸ ਵਿਭਾਗ ਦੇ ਵਿੱਤ ਕਮਿਸ਼ਨਰ ਸਨ ਡੀਕੇ ਤਿਵਾੜੀ ਸਨ। ਡੀਕੇ ਤਿਵਾੜੀ ਹੋਣਾਂ ਨੇ 7 ਜੁਲਾਈ 2023 ਨੂੰ ਇੱਕ ਆਰਡਰ ਪਾਸ ਕੀਤੇ ਸੀ ਕਿ ਪੰਜਾਬ ਵਿਧਾਨ ਸਭਾ ਸਕੱਤਰੇਤ ਦੀਆਂ ਸਿਫਾਰਸ਼ਾਂ ਮਿਤੀ 28 ਜੁਲਾਈ 2023 ਦੇ ਸਨਮੁਖ heera singh, ਸੀਨੀਅਰ ਸਹਾਇਕ ਲੇਖਾ, ਪੇਂਡੂ ਵਿਕਾਸ ਤੇ panchayat vibhag mohali, ਉਸ ਵੇਲੇ BDPO ਦਰਾਂਗਲਾ, ਹਲਕਾ ਦੀਨਾਨਗਰ, ਜਿਨ੍ਹਾਂ ਵੱਲੋਂ ਲੋਕ ਪ੍ਰਤੀਨਿਧੀਆਂ ਨਾਲ ਡੀਲ ਨਾ ਕਰਨ ਕਰਕੇ ਡਿਊਟੀ ਵਿੱਚ ਕੁਤਾਹੀ ਵਰਤੀ ਗਈ ਹੈ। ਇਸ ਲਈ ਕਰਮਚਾਰੀ ਨੂੰ ਭਵਿੱਖ ਵਿੱਚ ਸੁਚੇਤ ਰਹਿਣ ਦੀ ਵੀ ਤਾੜਨਾ ਕੀਤੀ ਜਾਂਦੀ ਹੈ। ਇਸ ਤੋਂ ਇਲਾਵਾ ਪ੍ਰਬੰਧਕੀ ਪੱਖਾਂ ਅਤੇ ਲੋਕ ਹਿੱਤਾਂ ਨੂੰ ਮੁੱਖ ਰੱਖਦੇ ਹੋਏ heera singh ਸੀਨੀਅਰ ਸਹਾਇਕ ਲੇਖਾ BDPO Dinanagar ਨੂੰ ਮੁੱਖ ਦਫ਼ਤਰ ਮੋਹਾਲੀ ਵਿਖੇ ਪੈਨਸ਼ਨ ਸ਼ਾਖਾ ਵਿੱਚ ਤੈਨਾਤ ਕੀਤਾ ਜਾਂਦਾ ਤੇ ਕਰਮਚਾਰੀ ਨੂੰ ਭਵਿੱਖ ਵਿੱਚ ਕਿਸੇ ਵੀ ਅਜਿਹੀ ਜ਼ਿੰਮੇਵਾਰੀ ਵਾਲੀ ਥਾਂ ਤੇ ਨਹੀਂ ਲਗਾਇਆ ਜਾਵੇਗਾ ਜਿੱਥੇ ਪਬਲਿਕ ਡੀਲਿੰਗ ਹੁੰਦੀ ਹੈ। ਇਹ ਪੇਂਡੂ ਵਿਕਾਸ ਤੇ ਪੰਚਾਇਤ ਵਿਭਾਗ ਦਾ 7 ਅਗਸਤ 2023 ਨੂੰ ਇੱਕ ਆਰਡਰ ਆ, ਜਿਹਦੇ ਤਹਿਤ ਹੀਰਾ ਸਿੰਘ ਦੀ ਬਦਲੀ ਦਰਾਂਗਲਾ ਬਲਾਕ ਤੋਂ ਬਦਲ ਕੇ ਮੁੱਖ ਦਫ਼ਤਰ ਵਿਖੇ ਪੈਨਸ਼ਨ ਸ਼ਾਖਾ ਵਿੱਚ ਲਗਾ ਦਿੱਤਾ ਗਿਆ ਸੀ। ਲੇਕਿਨ ਹੁਣ ਜਿਹੜੀਆਂ ਮੁੜ ਬਦਲੀਆਂ ਹੋਈਆਂ ਨੇ, ਉਹਨਾਂ ਦੇ ਚੱਲਦਿਆਂ ਜਿਹੜੀ ਇਹਨੂੰ ਮੁੜ ਤੋਂ ਹੀਰਾ ਸਿੰਘ ਨੂੰ ਪੈਨਸ਼ਨ ਸ਼ਾਖਾ ਤੋਂ ਬਦਲ ਕੇ BDPO ਲਗਾਇਆ ਗਿਆ, ਜਦ ਕਿ ਵਿਭਾਗ ਨੇ ਪਹਿਲਾਂ ਵਿਧਾਨ ਸਭਾ ਔਰ ਮੁੱਖ ਸਕੱਤਰ ਨੂੰ ਕਿਹਾ ਸੀ ਕਿ ਭਵਿੱਖ ਵਿੱਚ ਇਸ ਅਧਿਕਾਰੀ ਨੂੰ ਨਹੀਂ ਲਗਾਇਆ ਜਾਊਗਾ। ਲੇਕਿਨ ਜਿਹੜੀਆਂ ਹੁਣ ਆਰਡਰ ਕੀਤੇ ਗਏ ਨੇ 21/12/2023 ਨੂੰ, ਉਹਦੇ 'ਚ ਫਿਰ ਹੀਰਾ ਸਿੰਘ ਕਿਤੇ ਨਾ ਕਿਤੇ ਐਡਜਸਟਮੈਂਟ ਕਰਕੇ ਫਿਰ ਕਲਾਸ 1 ਪੋਸਟ ਤੇ ਬਤੌਰ BDPO ਲੱਗ ਗਿਆ। ਹੈਰਾਨੀ ਦੀ ਗੱਲ ਇਹ ਆ ਕਿ BDPO ਉਸ ਜ਼ਿਲ੍ਹੇ ਵਿੱਚ ਲੱਗਾ ਨੇ ਜਿਸ ਜ਼ਿਲ੍ਹੇ ਦੇ ਨਾਲ ਸੰਬੰਧ ਰੱਖਦੇ ਨੇ MLA Kulwant Singh Pandori ਤੇ ਜਿਹੜੇ punjab vidhan sabha ਦੀ ਪ੍ਰਿਵਿਲੇਜ ਕਮੇਟੀ ਦੇ ਚੇਅਰਮੈਨ ਨੇ। ਮਤਲਬ ਪੰਜਾਬ ਦੇ ਪੇਂਡੂ ਵਿਕਾਸ ਤੇ ਪੰਚਾਇਤ ਵਿਭਾਗ ਨੇ ਸ਼ਰੇਆਮ ਪ੍ਰਿਵਿਲੇਜ ਕਮੇਟੀ ਦੇ ਚੇਅਰਮੈਨ ਤੇ punjab vidhan sabha ਖਾਸ ਕਰਕੇ kultar singh sandhwan ਵੱਲੋਂ ਪਾਸ ਕੀਤੇ ਗਏ ਹੁਕਮਾਂ ਦੀਆਂ ਧੱਜੀਆਂ ਉਡਾ ਦਿੱਤੀਆਂ ਨੇ। ਫਿਲਹਾਲ ਦੇਖਦੇ ਹਾਂ ਕਿ ਜਿਹੜੇ ਕਾਂਗਰਸ ਪਾਰਟੀ ਦੇ ਵਿਧਾਇਕ aruna chaudhary ਨੇ, ਉਹਨਾਂ ਨੇ ਮੁੜ ਤੋਂ ਸਰਕਾਰ ਨੂੰ, ਡਿਪਾਰਟਮੈਂਟ ਨੂੰ ਕਿਹਾ ਕਿ ਇਹਦੀ ਤੁਰੰਤ ਜਿਹੜੀ ਬਦਲੀ ਆ ਉਹ ਕੈਂਸਲ ਕੀਤੀ ਜਾਵੇ। ਦੇਖਦੇ ਹਾਂ ਕਿ ਸਰਕਾਰ ਧੱਜੀਆਂ ਉਡਾਉਣ ਵਾਲੇ ਅਧਿਕਾਰੀਆਂ ਨੂੰ ਸਲੂਟ ਮਾਰੇਗੀ ਜਾਂ ਫਿਰ ਲੋਕਾਂ ਵੱਲੋਂ ਚੁਣੇ ਹੋਏ ਨੁਮਾਇੰਦਿਆਂ ਨੂੰ ਸਲੂਟ ਮਾਰੇਗੀ। ਫਿਲਹਾਲ ਇਸ ਜਾਣਕਾਰੀ ਨਾਲ ਤੁਹਾਡੇ ਤੋਂ ਲੈਂਦੇ ਆਗਿਆ, ਦੇਖਦੇ ਰਹੋ ABC Punjab. ਧੰਨਵਾਦ।